ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ ਤੇ ਸਭ ਘਰ ਪਰਿਵਾਰਾਂ ਵਿੱਚ ਖੁਸ਼ੀਆਂ ਹੋਣ। ਤੇ ਆਪਾਂ ਬਿਨਾਂ ਕੋਈ ਸਮਾਂ ਗਵਾਏ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਨ ਲੱਗੇ ਹਾਂ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਮਟਰੀ, ਨਮਕੀਨ ਮਟਰੀ। ਉਹਦੇ ਲਈ ਆਪਾਂ ਇਹ ਘਿਓ ਲਿਆ ਹੈ ਤੇ ਆ ਨਮਕ ਲਿਆ ਹੈ, ਸੇਂਧਾ ਨਮਕ, ਤੇ ਆ ਥੋੜ੍ਹੀ ਜਿਹੀ ਲਈ ਹੈ ਅਜਵਾਇਨ। ਤੇ ਅਜਵਾਇਨ ਨੂੰ ਆਪਾਂ ਕਰਸ਼ ਕਰਕੇ ਪਾ ਦਿਆਂਗੇ ਹੱਥ ਦੇ ਨਾਲ ਹੀ, ਇਸ ਤਰ੍ਹਾਂ ਥੋੜ੍ਹਾ ਜਿਹਾ ਇਹਨੂੰ ਹੱਥ ਦੇ ਨਾਲ ਮਲ ਕੇ। ਤੇ ਥੋੜ੍ਹਾ ਜਿਹਾ ਪਾਵਾਂਗੇ ਨਮਕ। ਇਹ ਨਮਕ ਸੇਂਧਾ ਨਮਕ ਇਹ ਥੋੜ੍ਹਾ ਜਿਹਾ ਤਿੱਖਾ ਹੁੰਦਾ ਹੈ ਤੇ ਬਸ ਇਹਦੇ 'ਚ ਇੰਨਾ ਹੀ ਪਏਗਾ। ਤੇ ਉਹਦੇ ਲਈ ਲਿਆ ਏ ਆਪਾਂ ਘਿਓ, ਤੇ ਘਿਓ ਆਪਾਂ ਹੌਲੀ ਹੌਲੀ ਪਾਈ ਜਾਵਾਂਗੇ ਤੇ ਇਹਨੂੰ ਮਲੀ ਜਾਵਾਂਗੇ। ਇਹਦਾ ਆਪਾਂ ਮੋਮ ਜਿਹਾ ਵਧੀਆ ਬਣਾ ਲਾਂਗੇ ਤੇ ਆਪਣੀਆਂ ਜਿਹੜੀਆਂ ਮੱਠੀਆਂ ਨੇ ਨਾ, ਬਹੁਤ ਹੀ ਸੋਹਣੀਆਂ ਬਣਨਗੀਆਂ। ਉਹ ਜਿਹੜਾ ਆਪਣਾ ਛੋਟੂ ਹੈ ਫਤਿਹ, ਉਹ ਕਹਿ ਕੇ ਗਿਆ ਸੀ, ਕਹਿੰਦਾ ਮੇਰੇ ਆਉਂਦਿਆਂ ਨੂੰ ਨਾ ਨਮਕੀਨ ਮਟਰੀ ਬਣਾ ਕੇ ਰੱਖਿਆ ਜੇ। ਤੇ ਮੈਂ ਕਿਹਾ ਲਓ ਜੀ, ਫਤਿਹ ਦੀ ਫਰਮਾਇਸ਼ ਤੇ ਆਪਾਂ ਮਟਰੀ ਬਣਾ ਦਿੰਦੇ ਹਾਂ। ਹਜੇ ਆ ਵੇਖੋ, ਹਜੇ ਮੁੱਠ ਨਹੀਂ ਨਾ ਬਣ ਰਹੀ, ਆ ਵੇਖੋ ਖੁੱਲ੍ਹ ਗਈ। ਇੱਥੋਂ ਪਤਾ ਲੱਗਦਾ ਕਿ ਹਜੇ ਆਪਣਾ ਘਿਓ ਬਿਲਕੁਲ ਘੱਟ ਆ। ਆਪਾਂ ਹੌਲੀ ਹੌਲੀ ਪਾਈ ਜਾਵਾਂਗੇ ਤੇ ਮਲੀ ਜਾਵਾਂਗੇ। ਆ ਦੇਖੋ ਆਪਣਾ ਮੋਮ ਕਿੰਨਾ ਜ਼ਿਆਦਾ ਸੋਹਣਾ ਬਣ ਗਿਆ। ਇਹਦੀ ਇਹ ਨਿਸ਼ਾਨੀ ਹੁੰਦੀ ਆ। ਆ ਦੇਖੋ ਮੁੱਠ ਵੱਜ ਗਈ, ਆ ਵੱਜ। ਉਸ ਤਰ੍ਹਾਂ ਇਹ ਕੀ ਹੁੰਦਾ, ਮੈਦਾ ਖਿੱਲਰ ਜਾਏਗਾ। ਉਸ ਇਹਦੀ ਸਭ ਤੋਂ ਵੱਡੀ ਤੇ ਪੱਕੀ ਨਿਸ਼ਾਨੀ ਇਹ ਵਾਲੀ ਹੈ। ਜਦੋਂ ਤੁਹਾਡਾ ਮੋਮ ਇਸ ਇਸ ਤਰ੍ਹਾਂ ਜੁੜਨ ਲੱਗ ਜਾਏ ਮੈਦਾ ਘਿਓ ਦੇ ਵਿੱਚ, ਫਿਰ ਨਾ ਤਾਂ ਹੋਰ ਘਿਓ ਪਾਉਣ ਦੀ ਲੋੜ ਹੁੰਦੀ ਹੈ। ਹੁਣ ਆਪਾਂ ਹਲਕਾ ਜਿਹਾ ਪਾਣੀ ਪਾ ਕੇ ਤੇ ਇਹਦਾ ਡੋ ਤਿਆਰ ਕਰ ਲਾਂਗੇ। ਇਹ ਬਹੁਤ ਹੀ ਸੋਹਣੀਆਂ ਬਣਨ ਲੱਗ ਗਈ, ਬਸ ਇਹ ਪਰਫੈਕਟ ਮਟਰੀ ਬਣੂਗੀ ਆਪਣੀ। ਤੇ ਹੁਣ ਆਪਾਂ ਹਲਕਾ ਜਿਹਾ ਪਾਣੀ ਪਾਵਾਂਗੇ ਪਹਿਲਾਂ, ਬਿਲਕੁਲ ਹਲਕਾ ਹਲਕਾ ਹੱਥਾਂ ਦੇ ਨਾਲ। ਬਹੁਤ ਹੀ ਕਰਾਰੀ ਤੇ ਖਸਤਾ ਬਣੂਗੀ। ਇਹ ਪਰਮਾਤਮਾ ਨੇ ਆਪ ਨੂੰ ਤਲੀਆਂ ਤਾਂ ਹੀ ਦਿੱਤੀਆਂ ਨੇ ਹੱਥਾਂ ਤੇ ਇੰਨਾ ਕੰਮ ਕਰਨ ਲਈ।
ਤੇ ਇਸ ਤਰ੍ਹਾਂ ਇਹ ਸਾਰੇ ਡੋ ਨੂੰ ਆਪਾਂ ਤਿਆਰ ਕਰ ਲਾਂਗੇ। ਤੇ ਫਿਰ ਆਪਾਂ ਤੇਲ ਪਾ ਕੇ ਕੜਾਹੀ ਦੇ ਵਿੱਚ ਇਹਨੂੰ ਵੇਲ ਕੇ ਮਟਰੀ ਬਣਾ ਕੇ, ਤੇ ਬਹੁਤ ਹੀ ਸੋਹਣੀ ਮਟਰੀ ਬਣੇਗੀ ਇਹ। ਆ ਵੇਖੋ, ਥੋੜਾ ਟਾਈਮ ਲੱਗ ਜਾਂਦਾ, ਪਰ ਇਹ ਕਿੰਨਾ ਜ਼ਿਆਦਾ ਸੋਹਣਾ ਡੋ ਤਿਆਰ ਹੁੰਦਾ। ਆ ਵੇਖੋ, ਆਪਣਾ ਪੰਜ ਸੱਤ ਮਿੰਟ ਲੱਗ ਗਏ ਨੇ, ਪਰ ਡੋ ਬੜਾ ਹੀ ਜ਼ਿਆਦਾ ਸੋਹਣਾ ਤਿਆਰ ਹੋਇਆ। ਇੱਧਰ ਵੇਖੋ। ਤੇ ਹੁਣ ਆਪਾਂ ਇਹਦੇ ਇਸ ਤਰ੍ਹਾਂ ਪੇੜੇ ਵੇਲ ਕੇ ਸਾਰੇ ਪੇੜੇ ਵੇਲ ਲਾਂਗੇ। ਪੇੜੇ ਵੇਲ ਵੇਲ ਕੇ ਤੇ ਫਿਰ ਆਪਾਂ ਇਹਦੇ ਬਣਾਵਾਂਗੇ। ਇਹਦੇ ਲਈ ਨਾ ਆਪਾਂ ਮਾੜਾ ਜਿਹਾ ਘਿਓ ਵੀ ਲਾ ਸਕਦੇ ਹਾਂ ਫਿਰ ਥੋੜਾ ਜਿਹਾ ਆਪਾਂ ਨੂੰ, ਕਿਉਂਕਿ ਇਹ ਕਰੜਾ ਹੁੰਦਾ ਨਾ, ਸਖਤ ਹੁੰਦਾ, ਤੇ ਫਿਰ ਆਪਾਂ ਨੂੰ ਉਹ ਵੇਲਣ ਵਿੱਚ ਬੜਾ ਆਸਾਨ ਰਹੇਗਾ ਮਟਰੀ ਬਣਾਉਣ ਵਿੱਚ। ਜਿਵੇਂ ਆਪਾਂ ਪੇੜੇ ਨੂੰ ਵੇਲਦੇ ਆ ਨਾ, ਉਸੇ ਤਰ੍ਹਾਂ ਹੀ ਇਹਨੂੰ ਕੁੱਟ-ਕੁੱਟ ਕੇ ਵੇਲਣਾ। ਇਸ ਤਰ੍ਹਾਂ ਆਪਾਂ ਸਾਰੇ ਕਰਕੇ ਰੱਖ ਲਾਂਗੇ ਤੇ ਇਹਨਾਂ ਨੂੰ ਆਪਾਂ ਮਟਰੀ ਬਣਾ ਲਾਂਗੇ। ਇਸ ਤਰ੍ਹਾਂ ਕਰਾਂਗੇ ਤੇ ਇਹ ਆਪਣੇ ਕਿੰਨੇ ਸੋਹਣੇ ਕੱਟੇ ਜਾਣਗੇ। ਇਹ ਬਹੁਤ ਹੀ ਸੋਹਣੇ ਕੱਟੇ ਗਏ ਤੇ ਬਿਲਕੁਲ ਨਹੀਂ ਜੁੜਨਗੇ ਇਸ ਤਰ੍ਹਾਂ। ਤੇ ਬੱਚੇ ਨਾ ਛੋਟੀ, ਮੈਂ ਪੀਸ ਥੋੜੇ ਤਾਂ ਛੋਟੇ ਕੀਤੇ ਆ ਕਿ ਬੱਚਿਆਂ ਨੂੰ ਨਾ ਥੋੜਾ ਆਸਾਨ ਰਹਿੰਦਾ ਹੈ। ਫਿਰ ਵੀ ਠੀਕ ਹੀ ਨੇ ਲੰਬੇ, ਜ਼ਿਆਦਾ ਛੋਟੇ ਵੀ ਨਹੀਂ ਹੈਗੇ। ਤੇ ਇਹ ਬਹੁਤ ਹੀ ਸੋਹਣੇ ਆ, ਦੇਖੋ, ਇਸ ਤਰ੍ਹਾਂ ਬਿਲਕੁਲ ਵੀ ਇੱਕ ਦੂਸਰੇ ਦੇ ਨਾਲ ਨਹੀਂ ਚਿਪਕਣਗੇ। ਤੇ ਹੁਣ ਆਪਾਂ ਇਸੇ ਤਰ੍ਹਾਂ ਆਪਾਂ ਸਾਰੇ ਵੇਲ ਲਾਂਗੇ ਤੇ ਵੇਲ ਕੇ ਦੇਖੋ, ਜਦੋਂ ਆਪਣਾ ਡੋ ਵਧੀਆ ਤਿਆਰ ਹੋਇਆ ਹੋਵੇ ਨਾ, ਤੇ ਆਪਾਂ ਨੂੰ ਕੁਛ ਵੀ ਕਰਨ ਦੀ ਲੋੜ ਨਹੀਂ, ਨਾ ਇਹਨੂੰ ਕੋਈ ਸੁੱਕਾ ਮੈਦਾ ਲਾਉਣ ਦੀ ਲੋੜ ਹੈ। ਬਸ ਇਹਨੂੰ ਆਪਾਂ ਇਸ ਤਰ੍ਹਾਂ ਕਰ ਕਰਕੇ ਵੇਲੀ ਜਾਣਾ ਤੇ ਆਪਣੇ ਬਹੁਤ ਹੀ ਸੋਹਣਾ ਤਿਆਰ ਹੁੰਦਾ ਵਾ। ਜਰਾ ਵੀ ਨਾਲ ਨਹੀਂ ਚਿਪਕਦਾ ਜੇ ਆਪਣਾ ਇਹ ਵਧੀਆ ਤਿਆਰ ਹੋਇਆ ਹੋਇਆ ਹੋਵੇ ਨਾ। ਆਹ ਦੇਖੋ, ਜਿਵੇਂ ਮਰਜ਼ੀ ਇਹਨੂੰ ਉੱਪਰ ਚੁੱਕੋ। ਬਸ ਆਪਣਾ ਡੋ ਵਧੀਆ ਤਿਆਰ ਹੋਇਆ ਹੋਣਾ ਚਾਹੀਦਾ, ਜਿਹੜਾ ਆਪਣਾ ਮੋਮੋ ਆ ਬਿਲਕੁਲ। ਆ ਦੇਖੋ, ਇਸ ਤਰ੍ਹਾਂ ਵਧੀਆ ਬਣ ਗਿਆ। ਹੁਣ ਆਪਾਂ ਇਹਦੇ ਪੀਸ ਕਰ ਲੈਣੇ ਆ। ਉਸੇ ਤਰ੍ਹਾਂ ਹੀ ਫੇਰ ਆਪਾਂ ਪੀਸ ਕਰ ਲੈਣੇ ਆ।
ਜੀ। ਦੇਖੋ, ਇਹ ਮਟਰ ਕਿੰਨੇ ਜ਼ਿਆਦਾ ਸੋਹਣੇ ਬਣ ਰਹੇ ਨੇ ਦੇਸੀ ਘਿਓ ਦੇ ਵਿੱਚ। ਬਹੁਤ ਹੀ ਸੋਹਣੇ ਬਣੇ ਮਟਰ, ਐ ਖਸਤਾ ਕਰਾਰੇ ਬਣਨਗੇ। ਬਸ ਇਹ ਆਪਣੇ ਤਿਆਰ ਹੋ ਜਾਣ ਤੇ ਫਿਰ ਆਪਾਂ ਇੱਧਰ ਪਾਵਾਂਗੇ।